ਇੱਕ ਬਾਬਾ ਜਿਹਾ ਜ਼ਰੂਰ ਲੱਗਿਆ ਹੋਇਆ, ਮੈਂ ਨਾਂ ਦਾ ਭੁੱਲਦਾ, ਜਿਹੜਾ ਕਹਿੰਦਾ ਚਾਰ ਪਹਿਰਿਆਂ ਵਾਲਾ ਨਵਾਂ ਹੀ ਚੱਲ ਪਿਆ ਹਨਾ। ਉਹਨੇ ਵੀ ਇੱਕ ਵਾਰ ਤੂੰ ਆ ਕੇ ਤਾਂ ਦੇਖ, ਇੱਥੇ ਬਕਵਾਸ ਕਰੀ।
ਹੁਣ ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ, ਚਾਰ ਪਹਿਰੇ ਥੋੜ੍ਹਾ ਪੜ੍ਹਨੀ ਸੀ, ਅੱਠ ਪਹਿਰਾ ਰਾਧੀ ਸੀ। ਹੁਣ ਬਾਣੀ ਆਂਦੀ ਅੱਠੇ ਪਹਿਰ ਰਾਧਣਾ, ਉਹ ਕਹਿੰਦੇ ਚਾਰ ਪਹਿਰ ਰਾਧਣਾ। ਸਾਡੇ ਸਿਰ ਤੇ ਕਰਜ਼ਾ ਬੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ। ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਵੇ ਤੇ ਬਾਬਾ ਦੀਪ ਸਿੰਘ ਥੋੜ੍ਹਾ ਜ਼ਿੰਮੇਵਾਰੀ ਚੁੱਕ।
ਫੜ ਕੇ ਮੈਂ ਕਿਹਾ ਸਵੇਰੇ ਹੀ ਲੱਗ ਜਾਣਾ, ਉੱਥੇ ਕੀ ਆ ਜੀ, ਉੱਥੇ ਕੀ ਆ, ਪਤਾ ਨਹੀਂ ਗੋਲੀਆਂ ਖਾਨਾ ਤੂੰ, ਚਿੱਟਾ ਪੀਣਾ, ਸਮੈਕ ਪੀਣਾ। ਉਹ ਬਾਬੇ ਦੇ ਆਪਾਂ ਨੂੰ ਬਹੁਤ ਗੁੱਸਾ ਵੀਰੇ। ਚੱਲ ਕੋਈ ਵੀ ਨਾਂ ਗੰਦੇ ਜਿਹੇ ਦਾ, ਹਾਂ ਬਿਲਕੁਲ ਅਸੀਂ ਤਾਂ ਉਹਨੂੰ ਗੰਦਾ ਹੀ ਕਹਾਂਗੇ। ਉਹ ਕਹਿੰਦਾ ਆਪਾਂ ਸੰਗਤ ਨੇ ਚਾਰ ਪਹਿਰੇ ਚੋਰ ਲਏ, ਬਾਬਾ ਦੀਪ ਸਿੰਘ ਨਹੀਂ ਆਏ ਤੇ ਬਾਬਾ ਬੁੱਢਾ ਜੀ ਨਹੀਂ ਆਏ ਹਨਾ। ਉਹਨੇ ਕਿਹਾ ਜਿਹੜੇ ਗੁਰੂ ਸਾਹਿਬ ਨੂੰ ਤੂੰ ਮੰਨਦਾ ਵੀ ਆਪਦੇ ਘਰੇ ਜਿਹਦੀ ਧੂਪ ਬੱਤੀ ਕਰਦਾ, ਉਹ ਗੁਰੂ ਮਹਾਰਾਜ ਤੁਹਾਡੇ ਘਰੇ ਆਏ ਨੇ? ਉਹ ਜੋ ਕੁਛ ਹੁੰਦਾ ਉਦੋਂ ਕਰ ਲਵੇ ਹਨਾ। ਤੂੰ ਕੀ ਆ ਜਾ ਕੇ ਕੈਨੇਡਾ ਨੂੰ, ਕਦੇ ਇੰਗਲੈਂਡ ਨੂੰ, ਤੂੰ ਛੱਡ ਸਾਰਾ ਕੁਝ, ਸਾਂਭ ਕੋਈ ਗੁਰੂ ਘਰ। ਵੀਹ ਸਾਲ ਹੋ ਗਏ ਪ੍ਰਚਾਰਕ ਬਣੇ ਨੂੰ, ਤੂੰ ਐਂ ਦੱਸ ਵੀ ਵੀਹਾਂ ਸਾਲਾਂ ਦੇ ਵਿੱਚ ਕਿੰਨੇ ਬੰਦਿਆਂ ਦੇ ਤੂੰ ਸ਼੍ਰੀ ਸਾਹਿਬ ਪਵਾਤਾ, ਕਿੰਨੀ ਸੰਗਤ ਤੂੰ ਗੁਰੂ ਘਰ ਜਾਣ ਦਾ। ਜਦੋਂ ਸਾਡੇ ਸਿੱਖ ਪ੍ਰਚਾਰਕ ਇਦਾਂ ਕਹਿਣ ਲੱਗੇ ਆਪੀ ਇਹਨਾਂ ਨੇ ਜਾਣਾ ਵੀਰੇ, ਆਪੀ ਕੋਈ ਜੀਜ਼ੂ ਮੀਜ਼ੂ ਵਾਲਿਆਂ ਦੇ ਬੜੂ, ਕੋਈ ਸਰਸੇ ਵਾਲਿਆਂ ਦਾ ਬੜੂਗਾ, ਕੋਈ ਬਿਆਸ ਵਾਲਿਆਂ, ਸਹੀ ਹੈ ਕਿ ਨਾ? ਚੱਲ ਮੈਂ ਉਹਦਾ ਨਾਂ ਲੈਣਾ ਵੀ ਨਹੀਂ, ਮੈਂ ਉਹਦਾ ਮੂੰਹ ਨਹੀਂ ਖਰਾਬ ਕਰਨਾ ਇਹੋ ਜਿਹੇ ਬੰਦੇ ਦਾ ਨਾਂ ਲੈ ਕੇ, ਪਰ ਉਹਦੇ ਖਾਤਰ ਗਲਤ ਗੱਲ ਆ। ਇੱਥੇ ਆਵੇ ਫੇਰ ਦੇਖੇ। ਬਾਕੀ ਆਹ ਗੱਲ ਦਾ ਸਪਸ਼ਟੀਕਰਨ ਕਰ ਦੇਵੇ ਵੀ ਜਿਹੜੇ ਬਾਬੇ ਦੀ ਘਰੇ ਉਹ ਧੂਪ ਬੱਤੀ ਕਰਦਾ, ਉਹ ਬਾਬਾ ਜੀ ਉਹਨਾਂ ਦੇ ਘਰੇ ਆਏ ਸੀ ਕਦੇ? ਉਹ ਬਾਬਾ ਜੀ ਸਾਡੇ ਮੂਹਰੇ ਆਉਣ, ਗੱਲ ਉਹਨਾਂ ਨਾਲ ਕਰਾਂਗੇ, ਚਾਹੇ ਉਹ ਸਿਕਿਉਰਿਟੀ 'ਚ ਹੋਣ, ਚਾਹੇ ਕਾਲੇ ਪਾਣੀ 'ਚ ਹੋਣ, ਚਾਹੇ ਉਹਦਾ ਭੋਰਾ ਪੱਟਿਆ ਹੋਵੇ, ਚਾਹੇ ਆਸਮਾਨ 'ਚ ਹੋਣ, ਇੱਕ ਵਾਰ ਉਹਨਾਂ ਨਾਲ ਗੱਲ ਜ਼ਰੂਰ ਕਰਾਂਗੇ। ਦਸੇ ਗੁਰੂਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਬਾਬੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕੁਛ ਗਲਤ ਤਾਂ ਬ੍ਰਦਰ ਹੈ ਨਹੀਂ। ਉਹ ਇੱਕ ਬਾਬਾ ਜਿਹਾ ਜ਼ਰੂਰ ਲੱਗਿਆ ਹੋਇਆ, ਮੈਂ ਨਾਂ ਦਾ ਭੁੱਲਦਾ, ਜਿਹੜਾ ਕਹਿੰਦਾ ਚਾਰ ਪਹਿਰਿਆਂ ਵਾਲਾ ਨਵਾਂ ਹੀ ਚੱਲ ਪਿਆ ਹਨਾ। ਉਹਨੇ ਵੀ ਇੱਕ ਵਾਰ ਤੂੰ ਆ ਕੇ ਤਾਂ ਦੇਖ, ਇੱਥੇ ਬਕਵਾਸ ਕਰੀ ਜਾਂਦਾ।
ਵੀ ਸੰਗਤ ਦੇ ਵਿੱਚ ਦਰਸ਼ਨ ਕਰਕੇ ਤਾਂ ਦੇਖੋ।
ਇੱਕ ਵਾਰ ਆ ਕੇ ਦੇਖੋ ਵੀਰੇ, ਕਹਿਣ ਦੇ ਕਰਨ ਦੇ ਵਿੱਚ ਫਰਕ ਹੁੰਦਾ। ਮੈਂ ਕਹਿੰਦਾ ਮੇਰਾ ਪਿੰਡ ਬਹੁਤ ਸੋਹਣਾ, ਜਿੰਨਾ ਚਿਰ ਤੁਸੀਂ ਮੇਰੇ ਪਿੰਡ ਜਾਓਗੇ ਤੁਹਾਨੂੰ ਕਿੱਦਾਂ ਪਤਾ ਲੱਗੂ ਬ੍ਰਦਰ?
ਬਿਲਕੁਲ।
ਉਹ ਤਾਂ ਮੈਂ ਆਪਦੇ ਮੂੰਹੋਂ ਆਪਦੇ ਪਿੰਡ ਦੀ ਵਡਿਆਈ ਕਰੀ ਆ ਨਾ, ਮੇਰਾ ਪਿੰਡ ਬਹੁਤ ਸੋਹਣਾ, ਮੇਰੇ ਪਿੰਡ ਦੀ ਪੰਚਾਇਤ ਚੰਗੀ ਆ। ਤੁਸੀਂ ਜਾ ਕੇ ਦੇਖੋ, ਮੈਂ ਕਹਿੰਦਾ ਜਿੰਨਾ ਮੇਰੇ ਪਿੰਡ 'ਚ ਨਰਕ ਆ, ਨਰਕ ਹੀ ਹੈ ਨਹੀਂ ਕਿਤੇ। ਜਾ ਕੇ ਪਤਾ ਲੱਗਦਾ ਵੀਰੇ। ਉਹ ਤੁਹਾਨੂੰ ਦੱਸਿਆ ਵੀ ਆ ਫੇਸਬੁੱਕ ਯੂਟਿਊਬ ਤੇ ਇੱਕ ਬਾਬਾ ਜਿਹਾ ਪਤਾ ਨਹੀਂ ਕੀ ਮਾਝੀ, ਪਤਾ ਨਹੀਂ ਕਿਹੜਾ ਉਹ, ਚੱਲ ਕੋਈ ਵੀ ਨਾਂ ਗੰਦੇ ਜਿਹੇ ਦਾ, ਹਾਂ ਬਿਲਕੁਲ ਅਸੀਂ ਤਾਂ ਉਹਨੂੰ ਗੰਦਾ ਹੀ ਕਹਾਂਗੇ। ਉਹ ਕਹਿੰਦਾ ਆਪਾਂ ਸੰਗਤ ਨੇ ਚਾਰ ਪਹਿਰੇ ਚੋਰ ਲਏ, ਬਾਬਾ ਦੀਪ ਸਿੰਘ ਨਹੀਂ ਆਏ ਤੇ ਬਾਬਾ ਬੁੱਢਾ ਜੀ ਨਹੀਂ ਆਏ ਹਨਾ। ਉਹਨੇ ਕਿਹਾ ਜਿਹੜੇ ਗੁਰੂ ਸਾਹਿਬ ਨੂੰ ਤੂੰ ਮੰਨਦਾ ਵੀ ਆਪਦੇ ਘਰੇ ਜਿਹਦੀ ਧੂਪ ਬੱਤੀ ਕਰਦਾ, ਉਹ ਗੁਰੂ ਮਹਾਰਾਜ ਤੁਹਾਡੇ ਘਰੇ ਆਏ ਨੇ? ਆਏ ਨੇ ਤੁਹਾਡੇ ਘਰੇ? ਤੂੰ ਤੂੰ ਇੱਥੇ ਇੱਕ ਵਾਰੀ ਆ, ਹਾਂ ਇੱਥੇ ਧਾਗਾ ਤਵੀਤ ਚੱਲਦਾ ਹੋਵੇ ਨਾ, ਤੂੰ ਫੇਰ ਕਹਿ ਸਕਦਾ। ਤੂੰ ਯਾਰ ਆ ਵੀਰੇ ਜਿੰਨੀ ਸੰਗਤ ਹੈਗਾ ਨਾ ਗੁਰੂ ਮਹਾਰਾਜ ਦੇ ਲੜ ਲੱਗੀ ਹੋਈ ਆ। ਜਦੋਂ ਸਾਡੇ ਸਿੱਖ ਪ੍ਰਚਾਰਕ ਇਦਾਂ ਕਹਿਣ ਲੱਗੇ ਆਪੀ ਇਹਨਾਂ ਨੇ ਜਾਣਾ ਵੀਰੇ, ਆਪੀ ਕੋਈ ਜੀਜ਼ੂ ਮੀਜ਼ੂ ਵਾਲਿਆਂ ਦੇ ਬੜੂ, ਕੋਈ ਸਰਸੇ ਵਾਲਿਆਂ ਦਾ ਬੜੂਗਾ, ਕੋਈ ਬਿਆਸ ਵਾਲਿਆਂ, ਸਹੀ ਹੈ ਕਿ ਨਾ? ਤੁਸੀਂ ਤਾਂ ਸਾਡੀ ਸੰਗਤ ਨੂੰ ਤੋੜਦੇ ਹੋ। ਆਹ ਕੋਈ ਜੋੜਨ ਵਾਲਾ ਕੰਮ ਨਹੀਂ ਬ੍ਰਦਰ, ਆਹ ਤੋੜਨ ਵਾਲਾ ਕੰਮ।
ਵੀ ਕਹਿਣਾ ਵੀ ਕਹਿ ਸਕਦੇ ਵੀ ਪਹਿਲਾਂ ਵੀ ਲੋਕ ਪਾਠ ਕਰਦੇ ਸੀ, ਸਾਡਾ ਤਾਂ ਅੱਠਾਂ ਪਹਿਰਿਆਂ ਦਾ ਪਾਠ, ਉਹ ਬਿਆਨ ਜਿਹੜਾ ਦਿੱਤਾ ਗਿਆ ਸੀਗਾ ਵੀ।
ਹੈਨਾ। ਉਹਨਾਂ ਨੇ ਆਪਣੇ ਸ਼ਹਿਰ ਦਾ ਹੀ ਆ ਬਾਬਾ, ਆਪਣੇ ਸ਼ਹਿਰ ਦਾ ਹੀ ਆ ਬਾਬਾ।
ਬਿਲਕੁਲ।
ਤੇ ਚੱਲ ਮੈਂ ਉਹਦਾ ਨਾਂ ਲੈਣਾ ਵੀ ਨਹੀਂ, ਮੈਂ ਉਹਦਾ ਮੂੰਹ ਨਹੀਂ ਖਰਾਬ ਕਰਨਾ ਇਹੋ ਜਿਹੇ ਬੰਦੇ ਦਾ ਨਾਂ ਲੈ ਕੇ, ਪਰ ਉਹਦੇ ਖਾਤਰ ਗਲਤ ਗੱਲ ਆ। ਇੱਥੇ ਆਵੇ ਫੇਰ ਦੇਖੇ। ਬਾਕੀ ਆਹ ਗੱਲ ਦਾ ਸਪਸ਼ਟੀਕਰਨ ਕਰ ਦੇਵੇ ਵੀ ਜਿਹੜੇ ਬਾਬੇ ਦੀ ਘਰੇ ਉਹ ਧੂਪ ਬੱਤੀ ਕਰਦਾ, ਉਹ ਬਾਬਾ ਜੀ ਉਹਨਾਂ ਦੇ ਘਰੇ ਆਏ ਸੀ ਕਦੇ? ਜਿਨ੍ਹਾਂ ਦੀ ਵੀ ਕਰਦਾ, ਸਾਨੂੰ ਤਾਂ ਪਤਾ ਨਹੀਂ ਹੈ ਨਾ। ਹਾਂ, ਬਾਕੀ ਸਾਡੀ ਤਾਂ ਸ਼ਰਧਾ ਵਾ, ਇੱਥੇ ਅਸੀਂ ਆਵਾਂਗੇ, ਨਾਲ ਵੀ ਸਾਰੇ ਪਿੰਡ ਨੂੰ ਲਿਆਵਾਂਗੇ, ਸਾਰੇ ਨਗਰ ਨੂੰ ਲਿਆਵਾਂਗੇ।
ਮੈਂ ਇਹਦੇ ਚ ਮੈਂ ਇਹਦੇ ਚ ਨਾ ਤੁਹਾਨੂੰ
ਉਹ ਜੋ ਕੁਝ ਹੁੰਦਾ ਉਦੋਂ ਕਰ ਲਵੇ ਹਨਾ। ਤੂੰ ਕੀ ਆ ਜਾ ਕੇ ਕੈਨੇਡਾ ਨੂੰ, ਕਦੇ ਇੰਗਲੈਂਡ ਨੂੰ, ਤੂੰ ਛੱਡ ਸਾਰਾ ਕੁਝ, ਸਾਂਭ ਕੋਈ ਗੁਰੂ ਘਰ। ਤੂੰ ਐਂ ਦੱਸ ਵੀ ਤੂੰ ਗੁਰੂ ਮਹਾਰਾਜ ਦੇ ਲੜ ਕਿੰਨੇ ਬੰਦੇ ਲਾਏ ਨੇ, ਤੂੰ ਕਿੰਨੇ ਲਾਏ ਨੇ ਹਨਾ?
ਮੈਂ ਤੁਹਾਨੂੰ ਮੈਂ ਤੁਹਾਨੂੰ ਨਾ
ਫਿਰ ਅਸੀਂ ਦੱਸਾਂਗੇ ਵੀ ਅਸੀਂ ਦੋ ਸਾਲ ਦੇ ਵਿੱਚ ਆਪਦੇ ਪਿੰਡੋਂ ਕਿੰਨੇ ਲਾਏ ਤੇ ਆਪਦੇ ਆੜੀ ਕਿੰਨੇ ਲਾਏ। ਤੂੰ ਕਹਿੰਦਾ ਮੈਨੂੰ ਵੀਹ ਸਾਲ ਹੋ ਗਏ ਪ੍ਰਚਾਰਕ ਬਣੇ ਨੂੰ, ਤੂੰ ਐਂ ਦੱਸ ਵੀ ਵੀਹਾਂ ਸਾਲਾਂ ਦੇ ਵਿੱਚ ਕਿੰਨੇ ਬੰਦਿਆਂ ਦੇ ਤੂੰ ਸ਼੍ਰੀ ਸਾਹਿਬ ਪਵਾਤਾ, ਕਿੰਨੀ ਸੰਗਤ ਤੂੰ ਗੁਰੂ ਘਰ ਜਾਣਦਾ। ਇਦਾਂ ਹੀ ਹੁੰਦਾ ਕਿ ਨਾ ਵੀਰੇ?
ਵੀ ਕਿੰਨੇ ਕ ਬੰਦੇ ਜਿਹੜੇ ਆ ਗੁਰੂ ਦੇ ਲੜ ਲਾਏ ਨੇ।
ਇਦਾਂ ਹੀ ਹੁੰਦਾ ਨਾ ਵੀਰੇ, ਕਿਸੇ ਨੂੰ ਦੇਖ ਕੇ ਤੁਸੀਂ ਪੱਗ ਬੰਨੀ ਹੋਣੀ ਆ, ਤੁਹਾਨੂੰ ਦੇਖ ਕੇ ਚਾਰਾਂ ਨੇ ਹੋਰ ਨੇ ਮੰਨ ਲਈ। ਮੇਰੇ ਵੀ ਕਟਿੰਗ ਆ ਵੀਰੇ, ਮੈਂ ਵੀ ਕਿਸੇ ਨੂੰ ਦੇਖ ਕੇ ਬੰਨੀ ਆ ਨਾ। ਪਰ ਇਦਾਂ ਨਾ ਯਾਰ ਬਿਨਾਂ ਸੋਚੇ ਸਮਝੇ ਨਾ ਬਕਵਾਸ ਕਰੋ। ਇੱਥੇ ਆ ਕੇ ਦੇਖੋ ਤੁਸੀਂ, ਆਪਾਂ ਖੜੇ ਆ, ਕਿੰਨੀ ਸ਼ਾਂਤੀ ਆ ਬ੍ਰਦਰ, ਹਨਾ। ਬਾਕੀ ਜੇ ਆਪਾਂ ਕਹੀਏ ਮਾੜੀਆਂ ਮੋਟੀਆਂ ਤਾਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਜਿਵੇਂ ਕਿ ਇਹਦਾ ਮੋਬਾਈਲ ਕੱਢ ਲਿਆ, ਪਰਸ, ਆਹ ਤਾਂ ਨਾਰਮਲ ਗੱਲਾਂ ਨੇ। ਉਹ ਤੁਸੀਂ ਆ ਕੇ ਦੇਖੋ ਸਾਰੇ ਲੋਕਾਂ ਦਾ ਕਿੰਨਾ ਪਿਆਰ ਆ, ਵੀਰੇ ਇੱਧਰ ਨੂੰ ਹੋ ਜਾ, ਭੈਣੇ ਇੱਧਰ ਨੂੰ ਹੋ ਜਾ, ਲੋਕ ਪਾਠ ਕਰਦੇ ਨੇ। ਵੀਰੇ ਮੇਰੀ ਗੱਲ ਸੁਣ, ਇੱਕ ਬੰਦਾ ਗਲਤ ਮੱਥਾ ਟੇਕ ਦੂ, ਦੋ ਟੇਕ ਦੂ, ਪੰਜ ਟੇਕ ਦੇਣਗੇ, ਪੰਜਾਹ ਟੇਕ ਦੇਣਗੇ, ਪੰਜ ਸੌ, ਪੰਜਾਹ ਹਜ਼ਾਰ ਬੰਦਾ ਗਲਤ ਮੱਥਾ ਨਹੀਂ ਟੇਕ ਸਕਦਾ। ਆਪਾਂ ਗਿਣਤੀ ਮਾਰ ਕੇ ਉਹ ਬਾਬੇ ਨੂੰ ਦਿਖਾ ਸਕਦੇ ਹਾਂ, ਪੰਜਾਹ ਹਜ਼ਾਰ ਬੰਦਾ ਬੈਠਾ ਸਾਡੇ ਮਹਾਰਾਜ ਦੇ ਦਰ ਤੇ। ਹਾਂ, ਉਹਨੂੰ ਦੱਸ ਵੀ ਖੰਡਾ ਵੀ ਤੇਰੀ ਲੱਤ ਵਰਗਾ ਖੰਡਾ ਸਾਡੇ ਬਾਬਾ ਜੀ ਦਾ, ਵੀ ਜਿੱਦਣ ਤੇਰੇ ਤੇ ਲੈ ਕੇ ਚੜ ਗਿਆ, ਪਤਾ ਨਹੀਂ ਮਾਝੀ, ਪਤਾ ਨਹੀਂ ਕੁਛ ਵੀ ਹੋ ਗਿਆ, ਆਪਾਂ ਨਾਂ ਲੈਣਾ ਵੀ ਨਹੀਂ ਉਹਦਾ। ਵੀ ਥੋੜਾ ਜਿਹਾ ਬਿਆਨਬਾਜ਼ੀ ਜੋ ਵੀ ਤੂੰ ਕਰਦਾ, ਮਾੜੀ ਜਿਹੀ ਲਿਮਟ 'ਚ ਰਹਿ ਕੇ ਕਰ। ਹਾਂ, ਜੋ ਵੀ ਆ ਸਾਡਾ ਤੇਰੇ ਨਾਲ ਕੋਈ ਬੈਰ ਵਿਰੋਧ ਨਹੀਂ ਹੈਗਾ ਨਾ, ਕੋਈ ਆਪਣਾ ਵੱਟ ਦਾ ਰੌਲਾ ਨਹੀਂ। ਸਤਿਕਾਰ ਅਸੀਂ ਤੇਰਾ ਤਾਂ ਕਰਦੇ ਹਾਂ, ਤੇਰੇ ਸ਼੍ਰੀ ਸਾਹਿਬ ਪਾਇਆ ਆ, ਤੇਰੇ ਸਿਰ ਤੇ ਪੱਗ ਆ। ਨਹੀਂ ਅਸੀਂ ਤਾਂ ਤੇਰਾ ਜ਼ਿਕਰ ਵੀ ਨਾ ਕਰੀਏ ਤੇ ਕਿਸੇ ਨੂੰ ਕਰਨ ਵੀ ਨਾ ਦਈਏ। ਤੂੰ ਸਾਡੇ ਸ਼ਹਿਰ ਦਾ ਹੋ ਗਿਆ ਯਾਰ, ਸਾਡੇ ਸ਼ਹਿਰ ਨੂੰ ਨਿੰਦੀ ਜਾਂਦਾ ਹਨਾ। ਤੂੰ ਸਾਡੇ ਘਰ ਦੇ ਵਿੱਚੋਂ ਖਾ ਕੇ, ਜਿਵੇਂ ਕਹਿੰਦੇ ਹੁੰਦੇ, ਸਾਡੇ ਘਰੇ ਹੀ ਥੁੱਕੀ ਜਾਂਦਾ। ਤੂੰ ਵੀਰੇ ਯਾਰ ਆ ਕੇ ਤਾਂ ਦੇਖ ਇੱਥੇ, ਤੂੰ ਫੜ ਕੇ ਮੈਂ ਕਿਹਾ ਸਵੇਰੇ ਹੀ ਲੱਗ ਜਾਣਾ, ਉੱਥੇ ਕੀ ਆ ਜੀ, ਉੱਥੇ ਕੀ ਆ, ਪਤਾ ਨਹੀਂ ਗੋਲੀਆਂ ਖਾਨਾ ਤੂੰ, ਚਿੱਟਾ ਪੀਨਾ, ਸਮੈਕ ਪੀਨਾ। ਉਹ ਬਾਬੇ ਦੇ ਆਪਾਂ ਨੂੰ ਬਹੁਤ ਗੁੱਸਾ ਵੀਰੇ। ਆ ਕੇ ਦੇਖੇ ਕਹੀ ਜਾਂਦਾ ਇੱਥੇ ਬਾਬਾ ਬੁੱਢਾ ਜੀ ਆ, ਉੱਧਰ ਬਾਬਾ ਦੀਪ ਸਿੰਘ ਜੀ ਆ। ਨਾ ਹੀ ਬਾਬਾ ਬੁੱਢਾ ਜੀ ਆਏ ਨੇ ਇੱਥੇ, ਨਾ ਹੀ ਬਾਬਾ ਦੀਪ ਸਿੰਘ ਆਏ ਨੇ। ਠੀਕ ਆ ਵੀਰੇ, ਉਹ ਨਹੀਂ ਆਏ ਮੰਨਦੇ ਆ, ਸੰਗਤ ਆਈ ਆ। ਧੰਨੇ ਭਗਤ ਨੇ ਪੱਥਰਾਂ ਚੋਂ ਰੱਬ ਕੱਢ ਲਿਆ ਸੀ। ਆਹ ਸੰਗਤ ਨੇ ਬਾਬਾ ਦੀਪ ਸਿੰਘ ਆਉਣ ਲਾ ਦੇ ਇੱਥੇ। ਆਪਾਂ ਮੰਨਦੇ ਨਹੀਂ ਆਏ ਤੇ ਅਸੀਂ ਨਹੀਂ ਕਹਿੰਦੇ ਵੀ ਆਏ ਨੇ, ਨਾ ਅਸੀਂ ਮੰਨਦੇ ਹਾਂ ਬਾਬਾ ਬੁੱਢਾ ਜੀ ਆਏ ਨੇ ਤੇ, ਪਰ ਸਾਨੂੰ ਹੁਣ ਪਤਾ ਮੌਜੂਦਾ ਆਪਾਂ ਖੜੇ ਆਂ ਨਾ ਹੁਣ ਮਹਾਰਾਜ ਜੀ ਸਾਡੇ 'ਚ ਹਾਜ਼ਰ ਨਾਜ਼ਰ ਨੇ ਵੀਰੇ। ਆ ਕਿਹਨੇ ਆਉਣ ਲਾਏ ਨੇ? ਆ ਸੰਗਤ ਨੇ ਆਉਣ ਲਾਏ ਨੇ ਵੀਰੇ। ਬ੍ਰਦਰ, ਆ ਸੰਗਤ ਨੇ ਆਉਣ ਲਾਏ ਨੇ, ਆਪਾਂ ਨਹੀਂ ਆਉਣ ਲਾਏ। ਉਹਦੇ ਕਰਕੇ ਜੋ ਵੀ ਆ ਵੀ ਵੀਰੇ ਉਰੇ ਆ ਕੇ ਦੇਖੋ। ਤੇ ਤੁਸੀਂ ਸਿੱਖ ਹੋ ਗਏ ਯਾਰ, ਸਿੱਖ ਪ੍ਰਚਾਰ
ਵੀ ਇੱਕ ਮਾਈਕ ਫੜ ਕੇ ਬਿਆਨ ਦੇਣਾ ਸੌਖਾ ਵਾ ਤੇ ਸੰਗਤ ਦੇ ਵਿੱਚ ਬੈਠ ਕੇ ਜਾਂ ਸੰਗਤ ਦੇ ਨਾਲ ਗੱਲਬਾਤ ਕਰਕੇ ਉਹ ਚੀਜ਼ ਨੂੰ ਪ੍ਰੈਕਟੀਕਲੀ ਔਖਾ ਉਹ ਚੀਜ਼।
ਸਪਸ਼ਟੀਕਰਨ ਕਰਨਾ ਔਖਾ ਵੀਰੇ, ਬਿਲਕੁਲ ਨਹੀਂ। ਆਪਾਂ ਤਾਂ ਐਂ ਕਹਿੰਦੇ ਸਾਡਾ ਵੱਡਾ ਭਰਾ ਵਾ, ਸਤਿਕਾਰਯੋਗ ਆ, ਪਰ ਤੂੰ ਦੇਖ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਤੂੰ ਕੱਲ ਨੂੰ ਕੋਈ ਇਹੋ ਜਿਹਾ ਬਿਆਨ ਨਾ ਦੇ ਜੀ ਵੀ ਜਿਹਦੇ ਨਾਲ ਸਾਡੇ ਲੋਕਾਂ ਦੇ ਬਲੂੰਦਰੇ ਹਿਰਦੇ ਜਾਣ, ਠੀਕ ਆ, ਸਹੀ ਹੈ ਕਿ ਨਾ, ਵੀ ਉਹਨਾਂ ਨੂੰ ਦੁੱਖ ਲੱਗੇ, ਕਿਉਂਕਿ ਜਿਵੇਂ ਉਹ ਕਹਿੰਦੇ ਨੇ ਵੀ ਚਾਰ ਪਹਿਰਿਆਂ ਵਾਲਾ ਕੰਮ ਚੱਲ ਪਿਆ, ਸਾਨੂੰ ਬਹੁਤ ਬੁਰਾ ਲੱਗਿਆ ਵੀਰੇ, ਪਰਸਨਲੀ ਮੈਨੂੰ ਬਹੁਤ ਦੁੱਖ ਲੱਗਿਆ ਵੀ ਕਿਸੇ ਦਾ ਤਾਂ ਮੈਨੂੰ ਪਤਾ ਨਹੀਂ, ਕਦੇ ਉਹ ਬਾਬਾ ਜੀ ਸਾਡੇ ਮੂਹਰੇ ਆਉਣ, ਗੱਲ ਉਹਨਾਂ ਨਾਲ ਕਰਾਂਗੇ, ਚਾਹੇ ਉਹ ਸਿਕਿਉਰਿਟੀ 'ਚ ਹੋਣ, ਚਾਹੇ ਕਾਲੇ ਪਾਣੀ 'ਚ ਹੋਣ, ਚਾਹੇ ਉਹਦਾ ਭੋਰਾ ਪੱਟਿਆ ਹੋਵੇ, ਚਾਹੇ ਆਸਮਾਨ 'ਚ ਹੋਣ, ਇੱਕ ਵਾਰ ਉਹਨਾਂ ਨਾਲ ਗੱਲ ਜ਼ਰੂਰ ਕਰਾਂਗੇ।
ਹੂੰ ਬਿਲਕੁਲ ਬਿਲਕੁਲ। ਹੂੰ ਜੀ।
ਗੁੱਸਾ ਗਿੱਲਾ ਸਾਡਾ ਕੋਈ ਨਹੀਂ ਬਾਬਾ ਜੀ ਨੇ ਉਹਨਾਂ ਨੂੰ ਆਹੀ ਗੱਲ ਕਹਿਣੀ ਹੈ ਵੀ ਬਾਬੇ ਮਹਾਰਾਜ ਤੁਸੀਂ ਆਹ ਨਾ ਬਿਆਨ ਦਿਓ, ਠੀਕ ਆ, ਜਿੱਦਾਂ ਤੇਰੀ ਰੋਟੀ ਚੱਲਦੀ ਆ ਤੂੰ ਚਲਾਈ ਚੱਲ, ਵੀ ਜਾਂ ਤੂੰ ਪੰਜ ਬੁੱਧਵਾਰ ਸਾਡੇ ਕਰਕੇ ਪੰਜ ਬੁੱਧਵਾਰ ਆ ਕੇ ਦੇਖ, ਪੰਜ ਬੁੱਧਵਾਰ ਸਵਾ ਹਫ਼ਤਾ ਮਹੀਨਾ ਹੋਇਆ ਬ੍ਰਦਰ, ਤੂੰ ਚਾਲੀ ਦਿਨ ਸਾਡੇ ਕਰਕੇ ਆ ਕੇ ਦੇਖ, ਫਿਰ ਜੇ ਨਹੀਂ ਹੋਇਆ ਨੀਵੀਂ ਜਗ੍ਹਾ ਬਹਿ ਜਾਂਗੇ, ਲੁਧਿਆਣਾ ਸਾਡਾ ਸ਼ਹਿਰ ਹੈ, ਲੁਧਿਆਣਾ ਹੀ ਉਹਦਾ, ਜਿੱਥੇ ਵੀ ਕਹੂ ਨੀਵੀਂ ਜਗ੍ਹਾ ਬਹਿ ਜਾਂਗੇ, ਪਰ ਐਦਾਂ ਭੰਨੋ ਨਾ ਸਾਡੇ ਬਾਬੇ ਨੂੰ।
ਹਾਂ ਜੀ। ਹੂੰ ਹੂੰ ਜੀ,
ਜੇ ਸਾਡੇ ਬਾਬਾ ਜੀ ਖੰਡਾ ਲੈ ਕੇ ਚੜ੍ਹਾਈ ਕਰ ਗਏ ਫੇਰ ਔਖਾ ਹੋ ਜਾਣਾ ਬ੍ਰਦਰ।
ਬਿਲਕੁਲ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।